ਇੱਕ ਮਾਸਟਰ ਜੀ ਆਪਦੀ ਕਲਾਸ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਸੀ ਤੇ ਸਾਰੇ ਬੱਚੇ ਉਹਨਾਂ ਤੋਂ ਕੋਈ ਨਾ ਕੋਈ ਸਵਾਲ ਪੁੱਛਦੇ, ਪਰ ਉਹਨਾਂ ਵਿੱਚੋਂ ਇੱਕ ਬੱਚਾ ਅਜਿਹਾ ਸੀ ਜਿਹੜਾ ਬੜਾ ਉਦਾਸ ਹੋ ਕੇ ਸਭ ਤੋਂ ਲਾਸਟ ਦੇ ਵਿੱਚ ਚੁੱਪਚਾਪ ਬੈਠਾ ਹੋਇਆ ਸੀ। ਮਾਸਟਰ ਜੀ ਦੀ ਨਿਗਾਹ ਉਸ ਬੱਚੇ ਤੇ ਪੈਂਦੀ ਹੈ ਤੇ ਉਸ ਨੂੰ ਬੁਲਾ ਕੇ ਪੁੱਛਦੇ ਨੇ ਕਿ ਬੱਚੇ, ਤੂੰ ਉਦਾਸ ਕਿਉਂ ਬੈਠਾ, ਤੂੰ ਦੂਜਿਆਂ ਵਾਂਗੂ ਹੱਸਦਾ ਖੇਡਦਾ ਕਿਉਂ ਨਹੀਂ? ਉਸ ਬੱਚੇ ਨੇ ਮਾਸਟਰ ਜੀ ਨੂੰ ਕੋਈ ਜਵਾਬ ਨਾ ਦਿੱਤਾ। ਫਿਰ ਤਿੰਨ ਚਾਰ ਦਿਨ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਫਿਰ ਇੱਕ ਦਿਨ ਫੇਰ ਮਾਸਟਰ ਜੀ ਨੇ ਉਸ ਬੱਚੇ ਨੂੰ ਬੜੇ ਪਿਆਰ ਨਾਲ ਪੁੱਛਿਆ ਕਿ ਬੱਚੇ, ਤੂੰ ਦੂਜੇ ਬੱਚਿਆਂ ਵਾਂਗ ਖੇਡਦਾ ਕੁੱਦਦਾ ਕਿਉਂ ਨਹੀਂ, ਨਾ ਹੀ ਤੂੰ ਕੁਝ ਬੋਲ ਕੇ ਦੱਸਦਾ, ਆਖਰ ਗੱਲ ਕੀ ਹੈ, ਤੂੰ ਇੰਨਾ ਚੁੱਪਚਾਪ ਰਹਿੰਦਾ ਕਿਉਂ ਆ? ਤਾਂ ਉਹ ਬੱਚਾ ਕਹਿੰਦਾ, ਮਾਸਟਰ ਜੀ, ਮੇਰੇ ਅਤੀਤ ਦੇ ਵਿੱਚ ਬਹੁਤ ਬੁਰਾ ਹੋਇਆ, ਇਸ ਕਰਕੇ ਮੈਨੂੰ ਹੁਣ ਕੁਝ ਵੀ ਚੰਗਾ ਨਹੀਂ ਲੱਗਦਾ, ਨਾ ਹੀ ਮੇਰਾ ਪੜ੍ਹਨ ਦੇ ਵਿੱਚ ਮਨ ਲੱਗ ਰਿਹਾ ਤੇ ਨਾ ਹੀ ਮੇਰਾ ਖੇਡਣ ਦੇ ਵਿੱਚ। ਮੈਨੂੰ ਨਹੀਂ ਲੱਗਦਾ ਕਿ ਮੈਂ ਕਦੇ ਖੁਸ਼ ਹੋ ਪਾਵਾਂਗਾ। ਇਹ ਗੱਲ ਸੁਣ ਕੇ ਮਾਸਟਰ ਜੀ ਅਗਲੇ ਦਿਨ ਘਰ ਤੋਂ ਹੀ ਸਕੰਜਵੀ ਬਣਾਉਣ ਦਾ ਸਮਾਨ ਲੈ ਕੇ ਆਏ ਤੇ ਦੋ ਗਲਾਸ ਸਕੰਜਵੀ ਬਣਾ ਕੇ ਇੱਕ ਗਲਾਸ ਉਸ ਬੱਚੇ ਨੂੰ ਫੜਾ ਦਿੱਤਾ। ਬੱਚੇ ਨੂੰ ਲੱਗਿਆ ਕਿ ਮੈਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਮਾਸਟਰ ਜੀ ਦੇ ਕਹਿਣ ਤੇ ਉਹ ਬੱਚੇ ਨੇ ਸਕੰਜਵੀ ਦਾ ਗਲਾਸ ਫੜ ਲਿਆ ਤੇ ਇੱਕ ਘੁੱਟ ਭਰੀ। ਜਿਵੇਂ ਹੀ ਇੱਕ ਘੁੱਟ ਭਰੀ ਤਾਂ ਉਹ ਬੱਚਾ ਕਹਿੰਦਾ, ਮਾਸਟਰ ਜੀ, ਇਸ ਵਿੱਚ ਨਮਕ ਬਹੁਤ ਜ਼ਿਆਦਾ। ਅੱਗੇ ਉਹ ਮਾਸਟਰ ਜੀ ਕਹਿੰਦੇ, ਚੱਲ ਠੀਕ ਆ, ਲਿਆ ਫੜਾ, ਆਪਾਂ ਸਿੱਟ ਦਿੰਨੇ ਹਾਂ, ਆਪਾਂ ਡੋਲ੍ਹ ਦਿੰਨੇ ਹਾਂ। ਤਾਂ ਬੱਚਾ ਕਹਿੰਦਾ, ਨਹੀਂ ਮਾਸਟਰ ਜੀ, ਇਸ ਨੂੰ ਡੋਲ੍ਹਣ ਦੀ ਕੀ ਲੋੜ ਹੈ, ਇਸ ਵਿੱਚ ਥੋੜ੍ਹਾ ਜਿਹਾ ਨਮਕ ਹੀ ਵੱਧ ਹੈ, ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਪਾ ਦਿੰਨੇ ਹਾਂ ਤਾਂ ਜੋ ਇਹ ਪੀਣ ਯੋਗ ਹੋ ਜਾਊਗਾ। ਤਾਂ ਮਾਸਟਰ ਜੀ ਮੁਸਕਰਾ ਕੇ ਕਹਿੰਦੇ, ਇਹੀ ਗੱਲ ਤਾਂ ਬੱਚੇ ਮੈਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਆਪਣੀ ਜ਼ਿੰਦਗੀ ਵੀ ਇਸੇ ਤਰ੍ਹਾਂ ਹੀ ਹੁੰਦੀ ਹੈ। ਜ਼ਿੰਦਗੀ ਨੂੰ ਚੰਗਾ ਬਣਾਉਣ ਦੇ ਲਈ ਸਾਨੂੰ ਇਸ ਵਿੱਚ ਕੁਝ ਚੰਗੇ ਪਲ ਐਡ ਕਰਨੇ ਪੈਂਦੇ ਨੇ, ਕੁਝ ਖੁਸ਼ੀਆਂ ਐਡ ਕਰਨੀਆਂ ਪੈਂਦੀਆਂ ਨੇ, ਤਾਂ ਜੋ ਸਾਡੀਆਂ ਬੁਰੀਆਂ ਯਾਦਾਂ ਇਹਨਾਂ ਚੰਗੇ ਪਲਾਂ ਦੇ ਸਾਹਮਣੇ ਕੁਝ ਵੀ ਨਾ ਰਹਿ ਸਕਣ, ਸਾਨੂੰ ਘੱਟ ਮਹਿਸੂਸ ਹੋਣ। ਤੇ ਸਾਡੀ ਜ਼ਿੰਦਗੀ ਵੀ ਇਸੇ ਸਕੰਜਵੀ ਵਾਂਗੂ ਹੀ ਹੈ, ਜਿਵੇਂ ਥੋੜ੍ਹਾ ਜਿਹਾ ਮਿੱਠਾ ਹੋਰ ਪਾਉਣ ਦੇ ਨਾਲ ਸਾਨੂੰ ਨਮਕ ਘੱਟ ਲੱਗਣ ਲੱਗ ਗਿਆ ਸੀ ਤੇ ਸਕੰਜਵੀ ਪੀਣ ਯੋਗ ਹੋ ਗਈ। ਬਿਲਕੁਲ ਇਸੇ ਤਰ੍ਹਾਂ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਗਰ ਕੁਝ ਬੁਰਾ ਹੋ ਗਿਆ ਤਾਂ ਉਸ ਨੂੰ ਲੈ ਕੇ ਹੀ ਨਾ ਬੈਠੀਏ, ਉਸ ਨੂੰ ਛੱਡ ਕੇ ਅੱਗੇ ਵੱਲ ਨੂੰ ਵਧੀਏ ਤੇ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰੀਏ। ਜ਼ਿੰਦਗੀ 'ਚ ਹੋਈਆਂ ਬੁਰੀਆਂ ਚੀਜ਼ਾਂ ਨੂੰ ਭੁੱਲ ਕੇ ਹਮੇਸ਼ਾ ਪੋਜ਼ੀਟਿਵ ਰਹਿਣ ਦੀ ਕੋਸ਼ਿਸ਼ ਕਰੀਏ। ਦੋਸਤੋ, ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਕਰਨਾ, ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਨਾ ਤੇ ਲਾਈਕ ਵੀ ਕਰਨਾ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਾਂਗੇ ਅੱਗੇ ਨਵੀਂ ਕਹਾਣੀ ਨਵੀਂ ਵੀਡੀਓ ਦੇ ਨਾਲ।